ਕਾਂਗਰਸ ਦਾ ਪ੍ਰਧਾਨ ਰਾਜਾ ਵੜਿੰਗ ਉਹਦਾ ਦਿਮਾਗ ਖਿਲਿਆ ਪਿਆ ਅੱਜਕੱਲ ਰਾਜਾ ਵੜਿੰਗ ਨੂੰ ਇੱਕ ਪ੍ਰੈਸ ਵਾਲਿਆਂ ਨੇ ਪੁੱਛਿਆ ਆ ਕਿਹੜੇ ਧਰਮੀ ਫੌਜੀ ਆ ਧਰਮੀ ਫੌਜੀ ਨੇ ਕਿਹੜੀ ਜੰਗ ਲੜੀ ਐ ਭਾਈ ਕਿਹਾ ਸੀ ਇਹਨਾਂ ਨੇ ਰਾਜਾ ਵੜਿੰਗ ਜੀ ਆ ਉਹ ਧਰਮੀ ਫੌਜੀ ਐ ਜਿਹੜੀ ਜੰਗ ਤੇਰੀ ਮਾਂ ਇੰਦਰਾ ਨੇ ਸ਼ੁਰੂ ਕੀਤੀ ਸੀ ਜਿਹੜੀ ਤੇਰੀ ਇੰਦਰਾ ਮਾਂ ਨੇ ਟੈਂਕ ਭੇਜੇ ਸੀ ਦਰਬਾਰ ਸਾਹਿਬ ਉਹ ਲੜ ਜੰਗ ਲੜੀ ਇਹਨਾਂ ਨੇ ਉਹ ਜੰਗ ਲੜੀ ਐ ਆ ਕਾਂਗਰਸੀਆਂ ਨੂੰ ਤਾਂ ਧਰਮ ਬਾਰੇ ਪਤਾ ਨਹੀਂ ਰਾਜ ਰਾਜਾ ਵੜਿੰਗ ਨੂੰ ਤਾਂ ਬੋਲਣ ਦਾ ਨਹੀਂ ਪਤਾ ਮੈਂ ਬੇਨਤੀ ਕਰਦਾ ਕਾਂਗਰਸ ਦੇ ਸੋਨੀਆ ਗਾਂਧੀ ਨੂੰ ਕਿ ਰਾਜਾ ਵੜਿੰਗ ਨੂੰ 15-20 ਸਾਲ ਰੱਖਿਓ ਪ੍ਰਧਾਨ ਸਾਰੇ ਦੇਸ਼ ਦਾ ਬਣਾ ਦਿਓ ਸਾਰੀ ਕਾਂਗਰਸ ਖਤਮ ਕਰਕੇ ਆਊਗਾ ਸੋ ਮੈਂ ਮਲਾਜ਼ਮਾਂ ਨੂੰ ਬੇਨਤੀ ਕਰਨਾ ਚਾਹਣਾ ਸਾਰਿਆਂ ਨੂੰ ਕਹਿਣਾ ਚਾਹਣਾ ਜੇ ਵਾਪਸ ਤੁਸੀਂ ਖੁਸ਼ੀਆਂ ਚਾਹੁੰਦੇ ਹੋ ਜੇ ਵਾਪਸ ਖਾਲਸਾ ਜੀ ਆਪਣਾ ਰਾਜ ਚਾਹੁੰਨੇ ਹੋ ਬਚਾ ਲੋ ਪੰਜਾਬ ਨੂੰ ਤੁਹਾਡੀ ਮਾਂ ਪਾਟੀ ਆ ਜਿਹਨੇ ਮਰਨਾ ਜਿਉਣਾ ਤੁਹਾਡੇ ਵਾਸਤੇ ਆ ਜੇ ਕਾਲੀ ਦਲ ਜਿਉਂਦੇ ਕਾਲੀ ਦਲ ਟੜਕ ਰਹਿ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਆਪਣੀ ਗਲਤੀ ਕਰਕੇ ਆਪਣੀਆਂ ਗਲਤੀਆਂ ਕਰਕੇ ਆਪ ਆਪਣੀ ਪਾਰਟੀ ਨੂੰ ਕਮਜ਼ੋਰ ਕਰਤਾ ਏਜੰਸੀਆਂ ਹਾਵੀ ਹੋ ਗਈਆਂ ਦਿੱਲੀ ਵਾਲੀਆਂ ਪਾਰਟੀਆਂ ਹਾਵੀਆਂ ਹੋ ਗਈਆਂ ਤੇ ਸਾਰਿਆਂ ਨੂੰ ਪਤਾ ਹੈ ਕਿ ਖਾਲਸਾ ਕੌਮ ਨੂੰ ਤਾਕਤ ਆਪਣੇ ਗੁਰੂ ਘਰਾਂ ਤੋਂ ਮਿਲਦੀ ਹੈ ਅੱਜ ਤੁਹਾਡੇ ਗੁਰੂ ਘਰਾਂ ਦੇ ਕਬਜ਼ਾ ਕਰ ਗਏ ਹੈ ਤਾਕਤ ਹਜ਼ੂਰ ਸਾਹਿਬ ਤੇ ਅੱਜ ਖਾਲਸਾ ਜੀ ਤੁਸੀਂ ਮੈਨੇਜਮੈਂਟ 'ਚ ਨਹੀਂ ਹੋ ਮਹਾਰਾਸ਼ਟra ਸਰਕਾਰ ਨੇ ਆਪਣੇ ਬੰਦੇ ਪਾ ਲਿਆ ਉਹ ਉਹ ਮਹਾਰਾਸ਼ਟra ਸਰਕਾਰ ਚਲਾ ਰਹੀ ਹੈ ਆਜਾ ਰਵਨੀਤ ਬੇਟੂ ਬਿਆਨ ਸਿੰਘ ਦਾ ਪੋਤਾ ਉਹ ਹੁਣ ਹੀ ਗਿਆ ਹਜ਼ੂਰ ਸਾਹਿਬ ਉਹਨੂੰ ਸਰੋਪਾ ਦਿੱਤਾ ਗਿਆ ਉਹਨੂੰ ਸਨਮਾਨਤ ਕੀਤਾ ਗਿਆ ਦੇਖੋ ਕਿਉਂਕਿ ਹੁਣ ਕੰਟਰੋਲ ਉਹਨਾਂ ਕੋਲ ਹੈ ਤਖਤ ਪੱਦਨਾ ਸਾਹਿਬ ਦਾ ਕੰਟਰੋਲ ਉਹ ਲੈ ਗਏ ਹੈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਟਰੋਲ ਲੈ ਗਏ ਹੈ ਸੋਨੀ ਸ਼ਰਮਨੀ ਕਮੇਟੀ ਤੋੜ ਤੇ ਹਰਿਆਣਾ ਕਮੇਟੀ ਅਲੱਗ ਬਣਾਦੀ ਹੈ ਉੱਤੇ ਹਰਿਆਣਾ ਦਾ ਚੀਫ ਮਿਨਿਸਟਰ ਫੈਸਲਾ ਕਰਦਾ ਹੈ ਕਿਹੜਾ ਗੁਰਦੁਗੁਰੂ ਘਰ ਚਲਾਊਗਾ ਆ ਸਾਰਾ ਕੁਝ ਤਾਂ ਹੋਇਆ ਹੈ ਕਿ ਤੁਸੀਂ ਆਪਣੀ ਫੌਜ ਕਮਜ਼ੋਰ ਕਰਦੀ ਅਕਾਲੀ ਦਲ ਨੂੰ ਕਮਜ਼ੋਰ ਕਰਤਾ ਸੋਚਦੇ ਆ ਕਿ ਅਕਾਲੀ ਦਲ ਦੇ ਪੱਲੇ ਕੁਝ ਨਹੀਂ ਤਿੰਨ ਮੈਂਬਰ ਆ ਕੀ ਕਰ ਲੈਣਗੇ ਜਿਹੜੀ ਮੁਲਕ ਦੀ ਫੌਜ ਕਮਜ਼ੋਰ ਹੋ ਜਾਂਦੀ ਹੈ ਮੁਲਕ ਤੇ ਕੋਈ ਮਰਜ਼ੀ ਕਬਜ਼ਾ ਕਰ ਲੈਂਦਾ ਆ ਤਾਂ ਐਸਜੀਪੀਸੀ ਧਾਮੀ ਸਾਹਿਬ ਬੈਠੇ ਐ ਐਸਜੀਪੀਸੀ ਦੇ ਵੀ ਕਬਜ਼ਾ ਕਰਨ ਲੱਗੇ ਸੀ ਪਰ ਮੈਂ ਬਹਾਦਰ ਮੈਂਬਰਾਂ ਨੇ ਬੜੀ ਲੜਾਈ ਲੜ ਕੇ ਉਹਨਾਂ ਨੂੰ ਭਜਾਇਆ ਤੁਸੀਂ ਦੇਖ ਲਓ ਐਸਜੀਪੀਸੀ ਦੇ ਜਿਹੜੇ 18 ਪਹਿਲੇ 30 ਮੈਂਬਰ ਸੀ ਅੱਜ 18 ਲੱਗੇ ਅੱਧੇ ਮੈਂ ਇਹਨਾਂ ਚੋਂ ਕੋਈ ਕਾਂਗਰਸ ਚ ਹੈ ਕੋਈ ਭਾਜਪਾ ਚ ਹੈ ਕੋਈ ਆਪ ਚ ਹੈ ਕੋਈ ਨਵਾਂ ਚੁੱਲਾ ਦਲ ਬੜੇ ਉਹਦੇ ਚ ਪਰ ਸਾਰੇ ਇਕੱਠੇ ਐ ਅਕਾਲੀ ਦਲ ਦੇ ਖਿਲਾਫ ਕਿਉਂ ਕਿਉਂਕਿ ਡਰੀ ਤੁਹਾਡੀ ਪਾਰਟੀ ਤੋਂ ਲੱਗਦਾ ਹੈ ਤੋ ਐਸ ਕਰਕੇ ਮੈਂ ਸਾਰੇ ਨੂੰ ਬੇਨਤੀ ਕਰਨਾ ਹੈ ਤਰਨਤਨ ਵਾਲਿਓ ਸੌਂ ਖਾ ਕੇ ਜਾਇਓ ਅੱਜ ਕਿ ਆਪਾਂ ਜੰਗ ਜਿੱਤਨੀ ਜਿੱਤਨੀ ਕੁਛ ਮਰਜ਼ੀ ਹੋ ਜੇ ਕੋਈ ਡਰਨ ਦੀ ਲੋੜ ਨਹੀਂ ਕੋਈ ਘਬਰਾਉਣ ਦੀ ਲੋੜ ਨਹੀਂ ਮਾਝੇ ਵਾਲੇ ਤੁਸੀਂ ਤਾਂ ਐਨੇ ਵੱਡੇ ਸੂਰਮੇ ਹੋ ਮਾਝੇ ਦੀ ਧਰਤੀ ਤੇ ਜੇ ਕੇਜਰੀਵਾਲਰ ਕੇ ਕਬਜ਼ਾ ਕਰ ਲੈਣੇ ਤਾਂ ਸ਼ਰਮ ਦੀ ਗੱਲ ਨਹੀਂ ਇਸ ਕਰਕੇ ਆਓ ਆਪਣੇ ਪਿੰਡਾਂ 'ਚ ਨਾਕਾਬੰਦੀ ਕਰ ਲਓ ਆ ਜਿਹੜੇ ਸੋਚਦੇ ਅਗੇ ਸੀ ਪੁਲਿਸ ਨੂੰ ਵਰਤਾਂਗੇ ਜੋ ਮਰਜ਼ੀ ਵਰਤ ਲੋ ਮੈਂ ਵੀ ਇੱਥੇ ਆ ਸਾਡੀ ਲੀਡਰਸ਼ਿਪ ਹੀ ਇੱਥੇ ਹੈ ਤੁਹਾਡੇ ਨਾਲ ਹੈ ਪ੍ਰਵਾਹ ਨਾ ਕਰਿਓ ਕਿਸੇ ਗੱਲ ਦੀ ਆਪਾਂ ਆ ਸਰਕਾਰ ਬਰਉਣੀ ਹੈ ਇਨਾ ਝਾੜੂਆਂ ਲੈਣਾ ਪਜਾਉਣਾ ਤੇ ਆਪਣੀ ਪਾਰਟੀ ਦਾ ਝੰਡਾ ਚੁਲਣ ਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਬੀਬੀ ਜੀ ਨੂੰ ਜਿਤਾਈਏ